ਪੰਜ ਸੌ ਦੋ, ਪੰਜ ਸੌ ਦੋ, ਪੰਜ ਸੌ ਦੋ, ਮਤਲਬ ਢਾਈ ਸੌ ਰੁਪਏ ਦਾ ਸੂਟ।
ਆਹ ਚੱਕੋ ਜੀ, ਆ ਗਿਆ ਆਲ ਓਵਰ ਸੂਟ ਤੇ ਨਾਲ ਦੁਪੱਟਾ ਲਾ ਕੇ ਦੇਤਾ ਕਾਟਨ ਦਾ, ਰੇਟ ਕਰਤਾ ਸਾਢੇ ਤਿੰਨ ਸੌ।
ਦਾਦੀਆਂ ਨਾਨੀਆਂ ਬਜ਼ੁਰਗ ਵੀ ਕਰਤੇ ਖੁਸ਼। ਬਾਜ਼ਾਰ ਦੇ ਵਿੱਚ ਮਿਲਦਾ ਹਜ਼ਾਰ ਰੁਪਏ ਦਾ ਇੱਕ, ਇੱਥੇ ਕਰਤੇ ਅੱਠ ਸੌ ਦੇ ਦੋ, ਅੱਠ ਸੌ ਦੇ ਦੋ, ਅੱਠ ਸੌ ਦੇ ਦੋ। ਨਵਾਂ ਕੰਮ ਸ਼ੁਰੂ ਕਰਨਾ ਤੁਸੀਂ, ਰੀਸੇਲਰ ਹੋ, ਦੁਕਾਨਦਾਰ ਹੋ, ਫੇਰੀ ਲੈ ਕੇ ਕੱਪੜਾ ਵੇਚਦੇ ਹੋ, ਘਰ ਲਈ ਕੱਪੜਾ ਲੈਣਾ, ਸਾਰਿਆਂ ਦੇ ਲਈ ਖੁੱਲੇ ਗੱਫੇ ਲੈ ਜਾਓ।
ਮਾਰਕੀਟ ਦੇ ਵਿੱਚ ਰੇਟ ਬਾਰਾਂ ਸੌ, ਤੇਰਾਂ ਸੌ, ਕੋਈ ਅਲੱਗ-ਅਲੱਗ ਰੇਟ ਲਾਉਂਦੇ ਆ। ਆ ਵੀ ਕਰਤਾ ਪੰਜ ਸੌ ਰੁਪਏ ਦਾ, ਚੱਕੋ।
ਕੋਈ ਕਹਿੰਦੇ ਇਹ ਕੱਪੜਾ ਹੈਗਾ ਇੰਗਲੈਂਡ ਦਾ, ਬਾਜ਼ਾਰ ਦੇ ਵਿੱਚ ਹੈਗਾ ਤੇਰਾਂ ਸੌ ਰੁਪਏ ਦਾ ਇੱਕ ਸੂਟ, ਇੱਥੇ ਅਸੀਂ ਕਰਤੇ ਤੇਰਾਂ ਸੌ ਦੇ ਦੋ। ਦੇਖੋ ਜੀ, ਇਹ ਗੱਲ ਤਾਂ ਪੱਕੀ ਆ, ਮਾਲ ਸਾਡੇ ਕੋਲ ਦੁਬਈ ਦਾ, ਪਰ ਜਿਹੜਾ ਮੰਗਦਾ ਅਸੀਂ ਉਹਨੂੰ ਹੀ ਦੇਈਦਾ। ਚੱਕੋ ਸਾਢੇ ਚਾਰ ਸੌ।
ਕੋ ਜੀ, ਆ ਵੀ ਕਰਤੀ ਬਾਰੀ ਸਾਰੀ ਪੰਜ ਸੌ ਰੁਪਏ, ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ, ਪੰਜ ਸੌ, ਪੰਜ ਸੌ, ਪੰਜ ਸੌ।
ਐਨ ਬੋਲ ਬੋਲ ਦੇ ਬੱਚੇ, ਭਾਵੇਂ ਕੁੜਤੇ ਬਣਾ ਲਓ, ਭਾਵੇਂ ਸੂਟ ਬਣਾ ਲਓ, ਭਾਵੇਂ ਨਾਈਟ ਸੂਟ ਬਣਾ ਲਓ, ਭਾਵੇਂ ਕੋਟ ਸੈੱਟ ਬਣਾ ਲਓ, ਚੱਕ ਲਓ।
ਆਹ ਟਰਾਈਡੈਂਟ ਦਾ ਟਾਵਲ ਆ ਗਿਆ, ਆਹ ਚੱਕੋ, ਇਹੋ ਜਿਹੀਆਂ ਚੀਜ਼ਾਂ ਆ ਗਈਆਂ, ਰੇਟ ਕਰਤਾ ਸਾਢੇ ਤਿੰਨ ਸੌ ਰੁਪਏ।
ਸਟਾਲ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ ਆ, ਫੁਲਕਾਰੀਆਂ ਕਿੰਨੇ ਸੋਹਣੀਆਂ ਆ ਗਈਆਂ, ਪਾਕਿਸਤਾਨੀ ਦੁਪੱਟੇ ਸਾਡੇ ਕੋਲ ਆ ਗਿਆ, ਹਰ ਇੱਕ ਦੇ ਉੱਤੇ ਬਹੁਤ ਵੱਡੀ ਧਮਾਕੇਦਾਰ ਸੇਲ ਸਾਡੇ
ਬਾਜ਼ਾਰਾਂ ਦੇ ਵਿੱਚ ਰੇਟ ਦੋ ਦੋ ਸੌ ਰੁਪਏ ਦੁਪੱਟੇ ਦਾ, ਆ ਡੇਢ ਸੌ ਰੁਪਏ ਦਾ ਦੁਪੱਟਾ ਕਰਤਾ ਜੀ ਪਿਓਰ ਰਿਓਨ ਦਾ। ਚੱਕੋ ਜੀ, ਮਨਚਲੀ ਬ੍ਰਾਂਡ ਦਾ ਦੁਪੱਟਾ, ਕਾਟਨ ਦਾ ਦੁਪੱਟਾ ਪਚਾਨਵੇਂ ਰੁਪਏ ਦਿੰਨੇ ਆ।
ਸਾਰਿਆਂ ਦੇ।
ਹੋਲਸੇਲਰ ਵਾਲਿਆਂ ਨੂੰ ਪੁੱਛ ਲਿਓ, ਜੇ ਤੁਹਾਨੂੰ ਸੌ ਰੁਪਏ ਤੋਂ ਘੱਟ ਨਹੀਂ ਦੇ ਸਕਦਾ, ਅਸੀਂ ਪਚਾਨਵੇਂ ਰੁਪਏ ਦੀ ਲਾਤਾ। ਮੈਂ
ਦੇਖੋ ਲਾਗੀ ਸੇਲ, ਲਾਗੀ ਸੇਲ, ਲਾਗੀ ਸੇਲ, ਪ੍ਰਿੰਟ ਸੂਟਾਂ ਤੇ ਲਾਗੀ ਬਹੁਤ ਵੱਡੀ ਸੇਲ। ਪੰਜ ਸੌ ਦੋ, ਪੰਜ ਸੌ ਦੋ, ਮਤਲਬ ਢਾਈ ਸੌ ਰੁਪਏ ਦਾ ਸੂਟ, ਢਾਈ ਸੌ ਰੁਪਏ ਦਾ ਸੂਟ ਦਵਾਂਗੇ, ਕੱਪੜੇ ਦੇ ਵਿੱਚ ਰੰਗ ਪ੍ਰਿੰਟ ਦਵਾਂਗੇ ਬਾਹਲੇ ਵੱਧ।
ਬੀਬੀਆਂ ਭੈਣਾਂ ਮੇਰੀ ਗੱਲ ਸੁਣ ਲਓ, ਸੂਤੀ ਸੂਟ ਹੈ ਇਹ, ਪੰਜ ਪੰਜ ਸੌ ਦੇ ਅੱਠ ਅੱਠ ਸੌ ਦੇ ਲੈਣੇ ਬੰਦ ਕਰ ਦਿਓ। ਆਹ ਚੱਕੋ ਢਾਈ ਸੌ, ਢਾਈ ਸੌ।
ਢਾਈ ਸੌ ਰੁਪਏ ਦੇ ਵਿੱਚ ਸੂਟ ਦੇ ਦੇਣੇ ਆ, ਪ੍ਰਿੰਟ ਜਿੰਨੇ ਮਰਜੀ, ਜਿੰਨੇ ਮਰਜੀ, ਜਿੰਨੇ ਮਰਜੀ ਪ੍ਰਿੰਟ ਲੈ ਜਾਓ।
ਆਹ ਚੱਕੋ ਜੀ, ਆ ਗਿਆ ਆਲ ਓਵਰ ਸੂਟ ਤੇ ਨਾਲ ਦੁਪੱਟਾ ਲਾ ਕੇ ਦੇਤਾ ਕਾਟਨ ਦਾ, ਰੇਟ ਕਰਤਾ ਸਾਢੇ ਤਿੰਨ ਸੌ।
ਦਾਦੀਆਂ ਨਾਨੀਆਂ ਬਜ਼ੁਰਗ ਵੀ ਕਰਤੇ ਖੁਸ਼। ਬਾਜ਼ਾਰ ਦੇ ਵਿੱਚ ਮਿਲਦਾ ਹਜ਼ਾਰ ਰੁਪਏ ਦਾ ਇੱਕ, ਇੱਥੇ ਕਰਤੇ ਅੱਠ ਸੌ ਦੇ ਦੋ, ਅੱਠ ਸੌ ਦੇ ਦੋ, ਅੱਠ ਸੌ ਦੇ ਦੋ।
ਮਾਰਕੀਟ ਦੇ ਵਿੱਚ ਰੇਟ ਬਾਰਾਂ ਸੌ, ਤੇਰਾਂ ਸੌ, ਕੋਈ ਅਲੱਗ-ਅਲੱਗ ਰੇਟ ਲਾਉਂਦੇ ਆ। ਆ ਵੀ ਕਰਤਾ ਪੰਜ ਸੌ ਰੁਪਏ ਦਾ, ਚੱਕੋ।
ਕੋਈ ਕਹਿੰਦੇ ਇਹ ਕੱਪੜਾ ਹੈਗਾ ਇੰਗਲੈਂਡ ਦਾ, ਬਾਜ਼ਾਰ ਦੇ ਵਿੱਚ ਹੈਗਾ ਤੇਰਾਂ ਸੌ ਰੁਪਏ ਦਾ ਇੱਕ ਸੂਟ, ਇੱਥੇ ਅਸੀਂ ਕਰਤੇ ਤੇਰਾਂ ਸੌ ਦੇ ਦੋ।
ਆਹ ਚੱਕੋ ਜੀ, ਦੁਬਈ ਦਾ ਕੱਪੜਾ ਆ ਗਿਆ ਜੀ ਪੂਰਾ ਆਲ ਓਵਰ, ਚਾਹੇ ਗਾਊਨ ਬਣਾ ਲਓ, ਚਾਹੇ ਬਣਾ ਲਓ ਫਰਾਕਾਂ, ਜਿੱਦਾਂ ਦੀ ਮਰਜ਼ੀ ਵੈਰਾਈਟੀ ਬਣਾ ਲਓ। ਚੱਕੋ ਜੀ, ਰੇਟ ਕਰਤਾ ਇਹਦਾ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਰੁਪਏ ਭਾਜੀ।
ਦੇਖੋ ਜੀ, ਇਹ ਗੱਲ ਤਾਂ ਪੱਕੀ ਆ, ਮਾਲ ਸਾਡੇ ਕੋਲ ਦੁਬਈ ਦਾ, ਪਰ ਜਿਹੜਾ ਮੰਗਦਾ ਅਸੀਂ ਉਹਨੂੰ ਹੀ ਦੇਈਦਾ। ਚੱਕੋ ਸਾਢੇ ਚਾਰ ਸੌ, ਪੰਜ ਦਿਨ ਦੇ ਵਿੱਚ ਖਾਲੀ ਕਰ ਦੇਣਾ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਚੱਕੋ ਜੀ, ਆ ਵੀ ਕਰਤੀ ਬਾਰੀ ਸਾਰੀ ਪੰਜ ਸੌ ਰੁਪਏ, ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ, ਪੰਜ ਸੌ, ਪੰਜ ਸੌ, ਪੰਜ ਸੌ।
ਐਨ ਬੋਲ ਬੋਲ ਦੇ ਬੱਚੇ, ਭਾਵੇਂ ਕੁੜਤੇ ਬਣਾ ਲਓ, ਭਾਵੇਂ ਸੂਟ ਬਣਾ ਲਓ, ਭਾਵੇਂ ਨਾਈਟ ਸੂਟ ਬਣਾ ਲਓ, ਭਾਵੇਂ ਕੋਟ ਸੈੱਟ ਬਣਾ ਲਓ, ਚੱਕ ਲਓ।
ਚੱਕ ਲਓ ਜੀ, ਚੱਕ ਲਓ।
ਆਹ ਟਰਾਈਡੈਂਟ ਦਾ ਟਾਵਲ ਆ ਗਿਆ, ਆਹ ਚੱਕੋ, ਇਹੋ ਜਿਹੀਆਂ ਚੀਜ਼ਾਂ ਆ ਗਈਆਂ, ਰੇਟ ਕਰਤਾ ਸਾਢੇ ਤਿੰਨ ਸੌ ਰੁਪਏ। ਮੁੱਕਦੀ ਗੱਲ ਆ ਭਾਜੀ, ਇੱਥੇ ਕੁੜਤੇ ਪਜਾਮੇ, ਕੋਟ ਪੈਂਟ, ਸੂਟਾਂ 'ਚ, ਲਹਿੰਗੇ, ਸ਼ਰਾਰੇ, ਗਰਾਰੇ 'ਚ ਬਹੁਤ ਵੱਡੀ ਸੇਲ ਲੱਗੀ ਆ। ਚਾਰ ਦਿਨਾਂ ਦਾ ਮੇਲਾ, ਰਹਿ ਨਾ ਜਾਇਓ ਵਿਹਲਾ। ਹੋਰ ਨਾ ਤੁਸੀਂ ਚਾਰ ਦਿਨਾਂ ਬਾਅਦ ਆ ਜਾਇਓ ਦੁਕਾਨ ਤੇ, ਸੂਟ ਇੱਕ ਹੀ ਨਹੀਂ ਦਿਖਣਾ।
ਦੇਖੋ ਜੀ, ਦੁਪੱਟੇ ਵੀ ਖੁੱਲੇ ਡੁੱਲੇ, ਸਟਾਲ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ ਆ, ਫੁਲਕਾਰੀਆਂ ਕਿੰਨੇ ਸੋਹਣੀਆਂ ਆ ਗਈਆਂ, ਪਾਕਿਸਤਾਨੀ ਦੁਪੱਟੇ ਸਾਡੇ ਕੋਲ ਆ ਗਿਆ। ਹਰ ਇੱਕ ਦੇ ਉੱਤੇ ਬਹੁਤ ਵੱਡੀ ਧਮਾਕੇਦਾਰ ਸੇਲ। ਸਾਡੇ ਕੋਲ ਢਾਈ ਸੌ ਰੁਪਏ ਤੋਂ ਫੁਲਕਾਰੀ ਸ਼ੁਰੂ, ਉਦੋਂ ਉੱਪਰ ਜਿੰਨੀ ਮਰਜ਼ੀ ਲੈ ਜਾਓ ਬ੍ਰਾਈਟ। ਆ ਲਓ।
ਆਹ ਚੱਕੋ ਜੀ, ਰਿਆਉਣ ਦੇ ਦੁਪੱਟੇ ਆ ਗਏ ਜੀ। ਬਾਜ਼ਾਰਾਂ ਦੇ ਵਿੱਚ ਰੇਟ ਦੋ ਦੋ ਸੌ ਰੁਪਏ ਦੁਪੱਟੇ ਦਾ, ਆਹ ਡੇਢ ਸੌ ਰੁਪਏ ਦਾ ਦੁਪੱਟਾ ਕਰਤਾ ਜੀ ਪਿਓਰ ਰਿਆਉਣ ਦਾ।
ਸਲੋ ਜੀ, ਫਾਇਦੇ ਤੁਹਾਡੇ ਬਹੁਤ ਵੱਡੇ ਆ। ਇਹ ਰੇਟ ਤੁਹਾਨੂੰ ਰੇਹੜੀਆਂ ਫੜੀਆਂ ਤੇ ਨਹੀਂ ਮਿਲਣੇ ਜਿਹੜੇ ਤੁਹਾਨੂੰ ਅਸੀਂ ਪੰਜਾਬ ਦੇ ਸਭ ਤੋਂ ਵੱਡੇ ਰਾਇਲ ਲਗਜ਼ਰੀ ਸ਼ੋਰੂਮ ਤੇ ਦੇ ਰਹੇ ਆ। ਇੱਥੇ ਅਸੀਂ ਦੋ ਦੋ ਰੁਪਏ, ਪੰਜ ਪੰਜ ਰੁਪਏ ਦੇ ਕੱਪੜਾ ਵੇਚੀ ਜਾਂਦੇ ਆ। ਸਟਾਕ ਸਾਰਾ ਹੀ ਕਲੀਅਰ ਕਰ ਦੇਣਾ, ਤੁਹਾਡਾ ਫਾਇਦਾ ਕਰ ਦੇਣਾ।
ਆਹ ਚੱਕੋ ਜੀ,
ਦੁਕਾਨਦਾਰ ਸਾਡੇ ਪਿੱਛੇ ਪਏ ਆ, ਕਹਿੰਦੇ ਸਾਰਾ ਹੀ ਮਾਲ ਦੇ ਦਿਓ, ਅਸੀਂ ਟਰੱਕ ਭਰ ਕੇ ਲੈਣੇ। ਕਿ ਨਾ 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 ਨਾ, ਅਸੀਂ ਤਾਂ ਕੱਪੜਾ ਦੇਣਾ ਪੰਜਾਬ ਦੇ ਲੋਕਾਂ ਨੂੰ, ਆਮ ਲੋਕਾਂ ਨੂੰ, ਜਿਨ੍ਹਾਂ ਦਾ ਫਾਇਦਾ ਹੋਣਾ। ਐਦਾਂ ਕਹਿੰਦੇ ਆ ਵੀ ਫਾਇਦੇ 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 ਕਰ ਦੇਣੇ ਸਾਰਿਆਂ ਦੇ।
ਆਹ ਚੱਕੋ ਜੀ, ਮਣਚਲੀ ਬ੍ਰਾਂਡ ਦਾ ਦੁਪੱਟਾ, ਕਾਟਨ ਦਾ ਦੁਪੱਟਾ ਪਚਾਨਵੇਂ ਰੁਪਏ ਦਿੰਨੇ ਆ। ਹੋਲਸੇਲਰ ਵਾਲਿਆਂ ਨੂੰ ਪੁੱਛ ਲਿਓ, ਜੇ ਤੁਹਾਨੂੰ ਸੌ ਰੁਪਏ ਤੋਂ ਘੱਟ ਨਹੀਂ ਦੇ ਸਕਦਾ, ਅਸੀਂ ਪਚਾਨਵੇਂ ਰੁਪਏ ਦੀ ਲਾਤਾ ਮੇਲਾ, ਜਿੰਨੇ ਮਰਜ਼ੀ ਲੈ ਜਾਓ।
ਦੇਖੋ ਰੰਗ ਕਿੰਨੇ ਸੋਹਣੇ ਖੁੱਲੇ ਡੁੱਲੇ ਜੀ। ਭਾਵੇਂ ਤੁਸੀਂ ਪੈਂਟਾਂ ਸ਼ਰਟਾਂ ਦੇ ਨਾਲ ਪਾ ਲਓ, ਭਾਵੇਂ ਤੁਸੀਂ ਸੂਟਾਂ ਦੇ ਨਾਲ ਲੈ ਲਓ, ਭਾਵੇਂ ਤੁਸੀਂ ਸਕੂਟਰੀ ਤੇ ਜਾਣਾ ਮੂੰਹ ਬੰਨਣ ਲਈ ਲੈ ਲਓ, ਪਚਾਨਵੇਂ ਰੁਪਏ ਦਾ ਦੁਪੱਟਾ ਦੇ ਰਹੇ ਆ, ਜਿਹੜਾ ਤੁਹਾਨੂੰ ਪਚਾਨਵੇਂ ਦਾ ਕਿਸੇ ਨੇ ਰੁਮਾਲ ਨਹੀਂ ਦੇਣਾ।
ਦੇਖੋ ਜੀ ਭਾਜੀ, ਕਾਦੀਆਂ ਦੇ ਵਿੱਚ ਲੱਗ ਗਿਆ ਮੇਲਾ।
ਹੂੰ
ਨਾ ਦੁਕਾਨ ਆ ਬਟਾਲੇ, ਨਾ ਗੁਰਦਾਸਪੁਰ, ਨਾ ਟਾਂਡਾ, ਨਾ ਦਸੂਹਾ, ਨਾ ਮੁਕੇਰੀਆਂ, ਸੈਂਟਰ ਦੇ ਵਿੱਚ ਬੈਠੇ ਆ, ਆ ਜਾਓ।
ਹਾਂ, ਛੇਤੀ ਆ ਜਾਓ, ਵੱਡੇ ਫਾਇਦੇ, ਦਿਲ ਖੋਲ ਕੇ ਥੋੜੇ ਜਿਹੇ ਪੈਸੇ ਲੈਣੇ, ਕੱਪੜਾ ਇੰਨਾ ਦੇ ਦੇਣਾ।